ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਉਸ ਮਹਾਨ ਸ਼ਖਸੀਅਤ ਦੀ ਜਿਸ ਨੂੰ ਇਤਿਹਾਸ ਸ਼ੇਰੇ ਪੰਜਾਬ ਵੀ ਕਹਿੰਦਾ ਹੈ, maharaja ranjit singh। Maharaja Ranjit Singh ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਗੁਜਰਾਂਵਾਲਾ ਵਿੱਚ ਹੋਇਆ ਸੀ। ਉਹ ਸ਼ੁਕਰਚੱਕੀਆ ਮਿਸਲ ਦੇ ਮੁਖੀ ਮਾਨ ਸਿੰਘ ਦੇ ਪੁੱਤਰ ਸਨ। ਬਚਪਨ ਵਿੱਚ ਹੀ ਉਹਨਾਂ ਦੀ ਇੱਕ ਅੱਖ ਵਿੱਚ ਚਮੜੀ ਦੀ ਬਿਮਾਰੀ ਕਾਰਨ ਰੋਸ਼ਨੀ ਖਤਮ ਹੋ ਗਈ ਸੀ, ਪਰ ਸੰਗਤ ਜੀ, ਇਹ ਅੱਖ ਦਾ ਨਾ ਹੋਣਾ ਉਹਨਾਂ ਦੀ ਅੱਖਾਂ ਦੀ ਤਿੱਖੀ ਦੂਰਅੰਦੇਸ਼ੀ ਨੂੰ ਰੋਕ ਨਾ ਸਕਿਆ। ਰਣਜੀਤ ਸਿੰਘ ਬਚਪਨ ਤੋਂ ਹੀ ਜ਼ਬਰਦਸਤ ਯੋਧਾ ਸਨ। ਬਾਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਪਹਿਲੀ ਜੰਗ ਜਿੱਤੀ ਸੀ। ਸਤਾਰਾਂ ਸੌ ਬਾਨਵੇਂ ਵਿੱਚ ਪਿਤਾ ਦੇ ਦੇਹਾਂਤ ਤੋਂ ਬਾਅਦ ਰਣਜੀਤ ਸਿੰਘ ਨੇ ਸਿਰਫ ਬਾਰਾਂ ਸਾਲ ਦੀ ਉਮਰ ਵਿੱਚ ਮਿਸਲ ਦੀ ਨੇਤਰਤਾ ਸੰਭਾਲੀ। ਸਤਾਰਾਂ ਸੌ ਨੜਿਨਵੇਂ ਵਿੱਚ ਉਹਨਾਂ ਨੇ ਲਾਹੌਰ 'ਤੇ ਕਬਜ਼ਾ ਕਰਕੇ ਆਪਣਾ ਕੇਂਦਰ ਉੱਥੇ ਬਣਾਇਆ। ਅਠਾਰਾਂ ਸੌ ਇੱਕ ਵਿੱਚ ਰਣਜੀਤ ਸਿੰਘ ਨੂੰ ਮਹਾਰਾਜਾ ਘੋਸ਼ਿਤ ਕੀਤਾ ਗਿਆ ਅਤੇ ਸਿੱਖ ਰਾਜ ਦੀ ਸਥਾਪਨਾ ਹੋਈ। ਇਹ ਉਹ ਸਮਾਂ ਸੀ ਜਦੋਂ ਭਾਰਤ ਵਿੱਚ ਅਫਗਾਨ ਅਤੇ ਬ੍ਰਿਟਿਸ਼ ਹੌਲੀ-ਹੌਲੀ ਕਬਜ਼ਾ ਕਰ ਰਹੇ ਸਨ, ਪਰ ਭਾਰਤ ਵਿੱਚ ਸਿਰਫ ਹੀ ਇੱਕ ਹੀ ਰਾਜ ਸੀ, ਸਿੱਖਾਂ ਦਾ ਰਾਜ। Maharaja ranjit singh ਧਰਮ ਨਿਰਪੇਖ ਸ਼ਾਸਕ ਸਨ। ਉਹਨਾਂ ਦੇ ਦਰਬਾਰ ਵਿੱਚ ਹਿੰਦੂ, ਮੁਸਲਮਾਨ, ਯੂਰਪੀ ਸਭ ਨੂੰ ਇੱਕੋ ਜਿਹੀ ਇੱਜ਼ਤ ਮਿਲਦੀ ਸੀ। ਉਹਨਾਂ ਨੇ ਕਦੇ ਵੀ ਧਰਮ ਦੇ ਨਾਂ 'ਤੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ। ਹਰਿਮੰਦਰ ਸਾਹਿਬ ਨੂੰ ਸੋਨੇ ਵਿੱਚ ਮੜ੍ਹਾਇਆ ਗਿਆ ਸੀ। ਉਹਨਾਂ ਦੇ ਰਾਜ ਵਿੱਚ ਲੋਕਾਂ ਦੀਆਂ ਜ਼ਮੀਨਾਂ ਦੀ ਰੱਖਿਆ ਹੁੰਦੀ ਸੀ, ਗਰੀਬਾਂ ਦੀ ਮਦਦ ਕੀਤੀ ਜਾਂਦੀ ਸੀ। ਰਾਜ ਵਿੱਚ ਨਾ ਚੋਰੀ ਹੁੰਦੀ ਸੀ, ਨਾ ਡਾਕੇ, ਕਿਉਂਕਿ ਨਿਆਂ ਸਭ ਲਈ ਇੱਕੋ ਜਿਹਾ ਸੀ। ਰਣਜੀਤ ਸਿੰਘ ਨੇ ਫੌਜ ਨੂੰ ਯੂਰਪੀ ਤਰੀਕੇ ਨਾਲ ਸੁਧਾਰਿਆ। ਉਹਨਾਂ ਦੇ ਦਰਬਾਰ ਵਿੱਚ ਫਰਾਂਸੀਸੀ ਤੇ ਇਟਾਲੀਅਨ ਜਰਨੈਲ ਵੀ ਸੇਵਾ ਕਰਦੇ ਸਨ। ਮਹਾਰਾਜਾ ਦੀ ਫੌਜ ਵਿੱਚ ਸਿੱਖਾਂ ਦੇ ਨਾਲ-ਨਾਲ ਹਿੰਦੂ, ਮੁਸਲਮਾਨ ਅਤੇ ਯੂਰਪੀ ਸਿਪਾਹੀ ਵੀ ਸ਼ਾਮਲ ਸਨ। ਉਹਨਾਂ ਨੇ ਕਸ਼ਮੀਰ, ਪਿਸ਼ਾਵਰ, ਅਟਕ, ਮੁਲਤਾਨ, ਬੇਅੰਤ ਇਲਾਕਿਆਂ 'ਤੇ ਆਪਣੇ ਰਾਜ ਵਿੱਚ ਮਿਲਾਇਆ। Maharaja ranjit singh ਸ਼ਾਨਦਾਰ ਸ਼ਾਸਕ ਸਨ, ਪਰ ਉਹ ਬਹੁਤ ਨਿਮਰ ਵੀ ਸਨ। ਉਹਨਾਂ ਦੇ ਰਾਜ ਵਿੱਚ ਕਦੇ ਕਿਸੇ ਨੇ ਉਹਨਾਂ ਨੂੰ ਤਖਤ 'ਤੇ ਬੈਠ ਕੇ ਹੀਰੇ ਮੋਤੀ ਨਾਲ ਸਜਿਆ ਨਹੀਂ ਵੇਖਿਆ। ਕਹਿੰਦੇ ਹਨ ਕਿ ਉਹਨਾਂ ਦਾ ਸਭ ਤੋਂ ਪਿਆਰਾ ਗਹਿਣਾ ਸੀ ਲੋਕਾਂ ਦਾ ਪਿਆਰ। ਅਠਾਰਾਂ ਸੌ ਉਨਤਾਲੀ ਵਿੱਚ maharaja ranjit singh ਦੀ ਮੌਤ ਹੋ ਗਈ। ਉਹਨਾਂ ਦੇ ਦੇਹਾਂਤ ਤੋਂ ਬਾਅਦ ਹੌਲੀ-ਹੌਲੀ ਸਿੱਖ ਰਾਜ ਕਮਜ਼ੋਰ ਹੋ ਗਿਆ। ਅੱਜ ਵੀ ਰਣਜੀਤ ਸਿੰਘ ਦੀ ਯਾਦ ਪੰਜਾਬ ਦੇ ਹਰ ਦਿਲ ਵਿੱਚ ਜਿਉਂਦੀ ਹੈ। Maharaja ranjit singh ਸਾਨੂੰ ਸਿਖਾਉਂਦੇ ਹਨ ਕਿ ਸ਼ੇਰ ਉਹ ਨਹੀਂ ਜੋ ਤਾਕਤ ਨਾਲ ਰਾਜ ਕਰੇ, ਸਗੋਂ ਉਹ ਹੈ ਜੋ ਇਨਸਾਫ ਤੇ ਪਿਆਰ ਨਾਲ ਲੋਕਾਂ ਦੇ ਦਿਲਾਂ 'ਤੇ ਰਾਜ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।